ਬੜੀਆਂ ਸਾਰੀਆਂ ਫੋਨ ਕਾਲਸ ਆਈਆਂ, ਬੜੇ ਸਾਰੇ ਸਵਾਲਾਂ ਦੇ ਜਵਾਬ ਦਿੱਤੇ, ਜਿਵੇਂ ਰੁਦਰਾਕਸ਼ ਬਿਨਾਂ ਪੁੱਛੇ ਪਾ ਲਿਆ, ਬਹੁਤ ਸਾਰੀਆਂ ਸਮੱਸਿਆਵਾਂ ਆ ਗਈਆਂ, ਜਾਂ ਫਿਰ ਰੁਦਰਾਕਸ਼ ਜੇ ਪਾਉਣਾ ਆ ਕਿਹੜਾ ਪਾਇਆ ਜਾਏ, ਰਾਸ਼ੀ ਪਤਾ ਨਹੀਂ, ਰਾਸ਼ੀ ਦੀ ਗਣਨਾ ਕਰਨੀ ਹੈ। ਇੱਦਾਂ ਦੇ ਅਨੇਕਾਂ ਸਵਾਲ ਤੁਹਾਡੇ ਵੀ ਮਨਾਂ 'ਚ ਨੇ। ਮੈਂ ਸੋਚਿਆ ਕਿਉਂ ਨਾ ਇੱਕ ਸਰਬ ਸਾਂਝੀ ਜਿਹੀ ਵੀਡੀਓ ਬਣਾ ਦਾਂ ਜਿਹਦੇ 'ਚ ਦਰਸ਼ਕਾਂ ਦੇ ਮਨ ਦੇ ਛੇ ਸੱਤ ਸਵਾਲਾਂ ਦੇ ਜਵਾਬ ਦੇ ਦਾਂ। ਮੈਂ ਡਾਕਟਰ ਤੇਰਾਂ ਕੌਰ ਲੈ ਕੇ ਆਈ ਹਾਂ ਇੱਕ ਦੁਰਲੱਭ ਵੀਡੀਓ ਜੋ ਕਿਸੇ ਵੀ ਚੈਨਲ ਉੱਪਰ ਇੰਨੇ ਵਿਸਤ੍ਰਿਤ ਜਾਣਕਾਰੀ ਭਰਪੂਰ ਰੂਪ ਵਿੱਚ ਤੁਹਾਨੂੰ ਨਹੀਂ ਮਿਲੇਗੀ। ਅੱਜ ਤੁਹਾਨੂੰ ਦੱਸਾਂਗੀ ਕਿ ਕਿਵੇਂ ਲੋਕ ਅਣਜਾਣਪੁਣੇ 'ਚ ਬਿਨਾਂ ਕਿਸੇ ਸਹੀ ਗਾਈਡੈਂਸ ਦੇ ਰੁਦਰਾਕਸ਼ ਗਲੇ ਵਿੱਚ ਜਾਂ ਫਿਰ ਬ੍ਰੈਸਲੇਟ ਵਾਂਗ ਕਲਾਈ 'ਚ ਪਹਿਨ ਲੈਂਦੇ ਆ, ਤਾਂ ਫਿਰ ਜੋ ਹੁੰਦਾ ਆ ਉਹ ਜਾਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਉਹੀ ਗੱਲ ਨਾ, ਜਿੱਦਾਂ ਬਿਨਾਂ ਡਾਕਟਰ ਨੂੰ ਦਿਖਾਏ ਦਵਾਈ ਖਾਣ ਦਾ ਨਤੀਜਾ ਆਪਾਂ ਭੁਗਤਦੇ ਹਾਂ, ਫਿਰ ਕਿੱਦਾਂ ਭੱਜਦੇ ਆ ਨਾ ਆਲੇ ਦੁਆਲੇ। ਤਾਂ ਜੇ ਪਹਿਲਾਂ ਹੀ ਪੁੱਛ ਕੇ ਸਾਰੇ ਰਾਹ ਦੇਖ ਲਿਆ ਕਰੀਏ। ਵੀਡੀਓ ਦੇ ਅੰਤ 'ਚ ਮੈਂ ਤੁਹਾਨੂੰ ਇੱਕ ਵਿਲੱਖਣ ਜਾਪ ਵਿਧੀ ਦੱਸਾਂਗੀ ਜੋ ਬਹੁਤ ਘੱਟ ਲੋਕਾਂ ਨੂੰ ਪਤਾ ਹੈ। ਅੰਤ ਤੱਕ ਬਣੇ ਰਿਹਾ ਕਰੋ। ਦੇਖੋ, ਮੇਰੀ ਬੇਨਤੀ ਆ, ਮੇਰੇ YouTube channel doctor ਤੇਰਾਂ ਕੌਰ ਨਾਲ ਮੈਂ ਬਹੁਤ ਸਤਿਕਾਰ ਕਰਦੀ ਹਾਂ। ਦਰਸ਼ਕ ਤਾਂ ਮੈਨੂੰ ਪਾਠਕ ਬਹੁਤ ਚਾਹੀਦੇ ਆ, ਸਰੋਤੇ ਬਹੁਤ ਚਾਹੀਦੇ ਆ, ਜਿਹੜੇ ਨਾ ਆਪਣੀ ਜੀਵਨ ਦੇ ਪੰਦਰਾਂ ਵੀਹ ਮਿੰਟ ਟਿਕ ਕੇ ਕੱਢਣ, ਕਿਉਂਕਿ ਬੜਾ ਕੁਛ ਪੂਰਾ ਹੋਮਵਰਕ ਇਸ ਇੱਕ ਟੌਪਿਕ 'ਚ ਹੁੰਦਾ, ਹਰੇਕ ਟੌਪਿਕ 'ਚ। ਬੜੇ ਸਾਰੇ ਪਿੱਛੇ ਤਿੰਨ ਚਾਰ ਮਹੀਨੇ ਪਹਿਲਾਂ ਦੀਆਂ ਵੀਡੀਓਜ਼ ਪਈਆਂ ਜਿਹੜੀਆਂ ਅਜੇ ਤੱਕ ਤੁਸੀਂ ਨਹੀਂ ਦੇਖੀਆਂ, ਉੱਥੇ ਸਰਚ ਮਾਰੋ, ਉਹ ਦੇਖੋ ਤਾਂ ਸਹੀ ਇੱਕ ਵਾਰੀ, ਫਿਰ ਮੈਨੂੰ ਦੱਸੋ। ਗੱਲ ਸੁਣੋ, ਮੈਂ ਨਾ ਤੁਹਾਨੂੰ ਰੁਦਰਾਕਸ਼ ਬਾਰੇ ਦੱਸਾਂਗੀ, ਬਹੁਤ ਜ਼ਰੂਰੀ ਸੀ। ਰੁਦਰਾਕਸ਼ ਪਹਿਲਾਂ ਮੈਂ ਗੱਲ ਕਰਾਂ ਹੈ ਕੀ ਹੈ। ਰੁਦਰਾਕਸ਼ ਸ਼ਬਦ ਦੋ ਹਿੱਸਿਆਂ ਤੋਂ ਬਣਿਆ, ਰੁਦਰ ਭਾਵ ਸ਼ਿਵ ਤੇ ਅਕਸ਼ ਦਾ ਮਤਲਬ ਅੱਖ। ਸ਼ਿਵ ਮਹਾਪੁਰਾਣ ਦੇ ਰੁਦਰਾਕਸ਼ ਮਹਾਤਮਿਆ ਅਧਿਆਇ 'ਚ ਉਲੇਖ ਆਉਂਦਾ ਆ ਕਿ ਜਦੋਂ ਭਗਵਾਨ ਸ਼ਿਵ ਨੇ ਸਾਰੇ ਪ੍ਰਾਣੀ ਜਗਤ ਦੀ ਮੁਕਤੀ ਲਈ ਅੱਖਾਂ ਮੀਟ ਕੇ ਹਜ਼ਾਰਾਂ ਵਰ੍ਹੇ ਤਪੱਸਿਆ ਕੀਤੀ ਸੀ, ਤਦ ਉਹਨਾਂ ਦੀਆਂ ਅੱਖਾਂ 'ਚੋਂ ਆਨੰਦ ਤੇ ਕਰੁਣਾ ਦੇ ਪਵਿੱਤਰ ਅੱਥਰੂ ਡਿੱਗੇ। ਉਹ ਅੱਥਰੂ ਧਰਤੀ ਤੇ ਡਿੱਗ ਕੇ ਰੁਦਰਾਕਸ਼ ਦੇ ਰੁੱਖ ਬਣ ਗਏ, ਇਸ ਲਈ ਇਹਨਾਂ ਨੂੰ ਰੁਦਰ ਦੇ ਹੰਝੂ ਵੀ ਕਿਹਾ ਗਿਆ। ਇਹ ਰੁੱਖ ਬਹੁਤੇ ਨੇਪਾਲ 'ਚ ਹੁੰਦੇ ਆ, ਹਰਿਦੁਆਰ, ਹਿਮਾਲਿਆ, ਜਾਵਾ, ਇੰਡੋਨੇਸ਼ੀਆ ਤੇ ਦੱਖਣੀ ਭਾਰਤ ਦੇ ਵਿੱਚ ਮਿਲਦੇ ਆ। ਅਸਲ 'ਚ ਨਾ ਰੁਦਰਾਕਸ਼ ਦਾ ਹਰ ਦਾਣਾ ਸ਼ਿਵ ਤੱਤ ਦੀ ਸ਼ਕਤੀ ਦਾ ਪ੍ਰਤੀਕ ਆ। ਇੰਨੀ ਐਨਰਜੀ ਹੁੰਦੀ ਆ ਇੱਕ ਰੁਦਰਾਕਸ਼ 'ਚ। ਮੈਂ ਸ਼ਿਵ ਜੀ ਨਾਲ ਸੰਬੰਧ ਤੇ ਇਤਿਹਾਸਕ ਪਿਛੋਕੜ ਦੀ ਗੱਲ ਕਰਾਂ, ਨਾਲ ਮੈਂ ਤੁਹਾਨੂੰ ਦੱਸਦਾ ਮੈਂ ਹਰ ਰਾਸ਼ੀ ਲਈ ਕਿੰਨੇ ਮੁਖੀ ਰੁਦਰਾਕਸ਼ ਧਾਰਨ ਕਰਨਾ ਤੇ ਕਿੱਦਾਂ ਧਾਰਨ ਕਰਨਾ। ਰੁਦਰਾਕਸ਼ ਦੀ ਪਛਾਣ ਸਹੀ ਹੈ, ਜਦੋਂ ਖਰੀਦਣਾ ਉਦੋਂ ਤੁਸੀਂ ਦੇਖ ਕੇ ਲੈਣਾ। ਮੈਂ ਇਹ ਸਾਰੀਆਂ ਗੱਲਾਂ ਕਰਨੀਆਂ, ਆਪਣੀ ਰਾਸ਼ੀ ਦੀ ਵਾਰੀ ਦਾ ਇੰਤਜ਼ਾਰ ਕਰਿਓ।
ਅਸਲ 'ਚ ਨਾ ਸ਼ਿਵ ਜੀ ਦੇ ਨਾਲ ਸੰਬੰਧ ਕੀ ਹੈ? ਰੁਦਰਾਕਸ਼ ਨੂੰ ਸ਼ਿਵ ਜੀ ਦਾ ਸਰਵੋੱਚ ਪਵਿੱਤਰ ਅੰਗ ਭੂਤ ਰੂਪ ਮੰਨਿਆ ਗਿਆ ਹੈ। ਅੰਗ ਕਿਹਾ ਮੈਂ। ਸ਼ਿਵ ਮਹਾਪੁਰਾਣ ਦੇ ਵਿੱਚ ਕਲੀਅਰ ਲਿਖਿਆ ਆ ਕਿ ਰੁਦਰਾਕਸ਼ ਧਾਰਨ ਕਰਨਾ ਹੀ ਸ਼ਿਵ ਧਾਰਨ ਕਰਨਾ ਆ। ਕਮਾਲ ਦੀ ਗੱਲ ਹੋ ਗਈ। ਇਸ ਲਾਈਨ ਦੇ ਅਰਥ ਕੌਣ ਜਾਣ ਸਕਦਾ ਹੈ? ਉਹੀ ਜੋ ਸ਼ਿਵ ਭਗਤ ਨੇ। ਜਿਹਦੇ ਗਲ 'ਚ ਰੁਦਰਾਕਸ਼ ਹੋਏ, ਉਹਦਾ ਅਰਥ ਹੈ ਕਿ ਸ਼ਿਵ ਤੱਤ ਉਸ ਦੇ ਹਿਰਦੇ 'ਚ ਵਸਦਾ ਹੈ। ਉਪਨਿਸ਼ਦਾਂ ਵਿੱਚ ਵੀ ਆਇਆ ਆ ਕਿ ਜੋ ਰੁਦਰਾਕਸ਼ ਨੂੰ ਪਵਿੱਤਰ ਮੰਨ ਕੇ ਜਪ ਕਰਦਾ ਹੈ ਨਾ ਮਾਲਾ ਲੈ ਕੇ, ਉਹਦੀ ਤਪੱਸਿਆ ਦਸ ਗੁਣਾ ਵੱਧਦੀ ਹੈ। ਰੁਦਰਾਕਸ਼ ਧਾਰਨ ਕਰਨ ਦੀ ਪਰੰਪਰਾ ਅੱਜ ਦੀ ਨਹੀਂ ਹੈ, ਸਤਯੁਗ ਤੋਂ ਸ਼ੁਰੂ ਹੋਈ ਹੋਈ। ਰੁਦਰਾਕਸ਼ ਦੀਆਂ ਕਿੰਨੀਆਂ ਕਿਸਮਾਂ ਆ ਤੇ ਉਹਨਾਂ ਕਿਸਮਾਂ ਦੇ ਲਾਭ ਕੀ ਆ, ਫਟਾਫਟ ਮੈਂ ਉਹ ਵੀ ਦੱਸ ਦਵਾਂ। ਰੁਦਰਾਕਸ਼ ਨੂੰ ਮੁਖੀ ਦੇਖਣਾ, ਮੁਖੀ ਮੁਖੀ ਕੀ ਹੈ? ਉਸ ਦਾਣੇ ਉੱਪਰ ਰੇਖਾਵਾਂ ਕਿੰਨੀਆਂ, ਉਹਨਾਂ ਨੂੰ ਆਪਾਂ ਮੁਖ ਕਹਿੰਦੇ ਆ। ਸੋ ਰੁਦਰਾਕਸ਼ ਦੇ ਵਿੱਚ ਮੁਖੀ ਦੀ ਗਿਣਤੀ ਅਨੁਸਾਰ ਇਹ ਕਈ ਤਰ੍ਹਾਂ ਦੇ ਆ। ਸ਼ਿਵ ਪੁਰਾਣ ਤੇ ਦੇਵੀ ਭਗਵਤ ਅਨੁਸਾਰ ਮੁੱਖ ਤੌਰ ਤੇ ਇੱਕ ਤੋਂ ਚੌਦਾਂ ਮੁਖੀ ਤੱਕ ਦੇ ਰੁਦਰਾਕਸ਼ ਸਭ ਤੋਂ ਪ੍ਰਭਾਵਸ਼ਾਲੀ ਮੰਨੇ ਗਏ ਆ। ਹਰ ਮੁਖੀ ਇੱਕ ਵੱਖਰੀ ਦਿਵਯ ਸ਼ਕਤੀ ਦਾ ਪ੍ਰਤੀਕ ਹੈ। ਹਰ ਮੁਖ ਦਾ ਕਿਸੇ ਵੀ ਅਲੱਗ ਦੇਵੀ ਦੇਵਤੇ ਨਾਲ ਸੰਬੰਧ ਜੁੜਦਾ। ਇਸ ਪੱਖ ਲਈ ਮੈਂ ਨਾ ਇੱਕ ਪੂਰੀ ਵੱਖਰੀ ਦਸ ਪੰਦਰਾਂ ਮਿੰਟ ਦੀ ਵੀਡੀਓ ਬਣਾਉਣੀ ਆ, ਉਹ ਤੁਸੀਂ ਦੇਖ ਲਿਓ ਕਿ ਰੁਦਰਾਕਸ਼ ਦੇ ਕਿੰਨੇ ਪ੍ਰਕਾਰ ਹੈ ਤੇ ਕਿੰਨੇ ਮੁਖੀ, ਉਹਨਾਂ ਦਾ ਲਾਭ ਕੀ ਹੈ। ਫਿਲਹਾਲ ਤਾਂ ਮੇਰਾ ਪੂਰਾ ਧਿਆਨ ਤੁਹਾਡੀਆਂ ਰਾਸ਼ੀਆਂ ਦੱਸਣ ਵੱਲ ਹੈ ਕਿ ਜੇ ਤੁਸੀਂ ਰੁਦਰਾਕਸ਼ ਧਾਰਨ ਕਰਨਾ, ਤੁਹਾਡੀ ਰਾਸ਼ੀ ਅਨੁਸਾਰ ਤੁਸੀਂ ਕਿੰਨੇ ਮੁਖੀ ਰੁਦਰਾਕਸ਼ ਧਾਰਨ ਕਰੋ ਤੇ ਤੁਹਾਨੂੰ ਕੀ ਫਾਇਦਾ ਹੋਏਗਾ। ਮੈਂ ਪਹਿਲਾਂ ਨੁਕਸਾਨ ਦੱਸ ਦਵਾਂ ਰੁਦਰਾਕਸ਼ ਦੀ। ਜੇ ਕਿਸੇ ਪ੍ਰੋਪਰ ਗਾਈਡੈਂਸ ਤੋਂ ਬਿਨਾਂ ਤੁਸੀਂ ਇਸ ਦੀ ਗਲਤ ਵਰਤੋਂ ਕਰਦੇ ਹੋ ਤਾਂ ਨੁਕਸਾਨ ਕੀ ਹੋਣਾ? ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ, ਮੈਂ ਮਖੌਲ ਨਹੀਂ ਕਰ ਰਹੀ। ਬਹੁਤ ਲੋਕ ਬਿਨਾਂ ਜਾਣਕਾਰੀ ਦੇ ਰੁਦਰਾਕਸ਼ ਪਾ ਲੈਂਦੇ ਆ ਜਾਂ ਪਾਉਣ ਦਾ ਵਿਚਾਰ ਬਣਾ ਰਹੇ ਆ, ਪਰ ਗ੍ਰੰਥਾਂ 'ਚ ਵਾਰਨਿੰਗ ਦਿੱਤੀ ਗਈ ਹੈ। ਪਤਾ ਕਿਹੜੀ ਵਾਰਨਿੰਗ ਆ? ਕਹਿੰਦੇ ਕਿ ਰੁਦਰਾਕਸ਼ ਧਾਰਨ ਕਰਨਾ ਮਾਨੋ ਅੱਗ ਦੇ ਨਾਲ ਖੇਡਣਾ ਆ, ਜਵਾਲਾਮੁਖੀ ਨਾਲ ਖੇਡਣਾ। ਜੇਕਰ ਤੁਸੀਂ ਸ਼ੁੱਧ ਵਿਧੀ ਨਾਲ ਨਹੀਂ ਪਾਉਂਗੇ ਜਾਂ ਤੁਹਾਨੂੰ ਅਣਜਾਣਪੁਣੇ 'ਚ ਤੁਸੀਂ ਉਸ ਨੂੰ ਧਾਰਨ ਕਰ ਲੈਂਦੇ ਹੋ। ਪਾਇਆ ਆ ਤਾਂ ਲਾਹ ਦਿਓ, ਵੀਡੀਓ ਸੁਣੋ ਫਿਰ ਪਾਉਣਾ। ਗਲਤ ਵਰਤੋਂ ਦੇ ਨੁਕਸਾਨ ਦੱਸਤਾ। ਗਲਤ ਮੁਖੀ ਰੁਦਰਾਕਸ਼ ਤੁਹਾਡੇ ਮਨ ਨੂੰ ਅਸ਼ਾਂਤ ਕਰ ਦੇਗਾ। ਜੇ ਗਲਤ ਧਾਰਨ ਮੰਤਰ ਬਿਨਾਂ ਪਾਇਆ, ਥੋੜਾ ਸੰਕਲਪ ਲੈਣਾ, ਕੁਛ ਮੰਤਰ ਬੀਜ ਨੇ, ਬੀਜ ਮੰਤਰ ਉਹ ਪੜ੍ਹਨੇ ਆ, ਤਾਂ ਹੀ ਤਾਂ ਇਹਦਾ ਪ੍ਰਭਾਵ ਹੋਣਾ, ਨਹੀਂ ਤਾਂ ਫਿਰ ਉਲਟ ਪ੍ਰਭਾਵ ਹੋ ਗਿਆ। ਅਤੇ ਜੇ ਤੁਸੀਂ ਪਾਇਆ ਹੈ ਰੁਦਰਾਕਸ਼, ਜੇ ਖਾ ਲਿਆ ਮਾਸ, ਪੀ ਲਈ ਸ਼ਰਾਬ, ਝੂਠ ਬੋਲ ਰਿਹਾ, ਹੰਕਾਰ ਕਰ ਲਿਆ, ਤਾਂ ਜੀਵਨ 'ਚ ਸੱਤਿਆਨਾਸ਼ ਹੋ ਜਾਣਾ। ਹਰ ਖੇਤਰ ਫਲਾਪ ਸ਼ੋ ਸਿੱਧ ਹੋਣਗੇ। ਇਹ ਮੈਂ ਕਹਿ ਰਹੀ ਹਾਂ Dr thirteen Kaur. ਕੁਝ ਲੋਕ ਇਹਨੂੰ ਗਲਤ ਰਾਸ਼ੀ ਜਾਂ ਗਲਤ ਗ੍ਰਹਿ ਦੇ ਅਨੁਸਾਰ ਪਾ ਲੈਂਦੇ ਆ। ਇਸ ਦੇ ਨਾਲ ਜੀਵਨ 'ਚ ਰੁਕਾਵਟਾਂ ਆਉਣੀਆਂ, ਗੁੱਸਾ, ਆਰਥਿਕ ਨੁਕਸਾਨ, ਭੱਠਾ ਪੈ ਜਾਂਦਾ ਲੋਕਾਂ ਦਾ, ਤਬਾਹ ਹੋ ਜਾਂਦੇ ਆ।
ਅਰਸ਼ ਤੋਂ ਫਰਸ਼ ਤੇ ਡਿੱਗੇ ਉਹ ਲੋਕ ਮੈਂ ਦੇਖਿਆ। ਜਦੋਂ ਰੁਦਰਾਕਸ਼ ਉਹਨਾਂ ਦਾ ਲੁਹਾਇਆ, ਉਤਰਵਾਇਆ, ਤਦ ਕਿਤੇ ਜਾ ਕੇ ਠੀਕ ਹੋਏ, ਸਹੀ ਪਵਾਇਆ ਤਦ ਠੀਕ ਹੋਏ। ਸ਼ਿਵ ਪੁਰਾਣ 'ਚ ਸਪਸ਼ਟ ਲਿਖਿਆ ਹੈ ਕਿ ਰੁਦਰਾਕਸ਼ ਉਸੇ ਵਿਅਕਤੀ ਨੂੰ ਧਾਰਨ ਕਰਨਾ ਚਾਹੀਦਾ ਜਿਹੜਾ ਪਵਿੱਤਰਤਾ, ਸਤਤ ਜਪ ਤੇ ਸ਼ਿਵ ਭਗਤੀ ਕਰਦਾ ਹੋਵੇ। ਤੁਸੀਂ ਲੈਣ ਗਏ ਹੋ ਅਸਲੀ ਰੁਦਰਾਕਸ਼, ਜਲਦੀ ਨਾਲ ਪਛਾਣ ਲਓ। ਮੈਂ ਦੱਸਣ ਲੱਗੀ ਹਾਂ ਰੁਦਰਾਕਸ਼ ਪਛਾਣਨ ਦੀਆਂ ਤਿੰਨ ਵਿਧੀਆਂ। ਪਾਣੀ ਨਾਲ ਪਰਖਣਾ ਹੁੰਦਾ ਆ। ਰੁਦਰਾਕਸ਼ ਦਾ ਦਾਣਾ ਲਓ, ਪਾਣੀ 'ਚ ਸਿੱਟੋ, ਪਾਣੀ 'ਚ ਜੇ ਡੁੱਬ ਗਿਆ ਤਾਂ ਉਹ ਨਕਲੀ ਜਿਹੜਾ ਹੈ ਉਹ ਤਰਦਾ, ਅਸਲੀ ਜਿਹੜਾ ਉਹ ਡੁੱਬ ਗਿਆ। ਨਕਲੀ ਰੁਦਰਾਕਸ਼ ਹਮੇਸ਼ਾ ਪਾਣੀ 'ਤੇ ਤਰਦਾ ਰਹੇਗਾ। ਹਾਂ, ਹੰਡਰਡ ਪਰਸੈਂਟ ਇਹ ਗੱਲ ਸਹੀ ਨਹੀਂ ਹੈ, ਕਾਰਨ ਇਹਨੂੰ ਇਕੱਲਾ ਮਾਪਦੰਡ ਨਾ ਮੰਨੋ, ਤੁਸੀਂ ਤਿੰਨ ਪਰਖਾਂ ਕਰਨੀਆਂ। ਪਾਣੀ 'ਚ ਪਾਇਆ, ਪਾਣੀ 'ਚ ਅਸਲੀ ਹੋਇਆ ਡੁੱਬ ਗਿਆ, ਨਕਲੀ ਤਰਦਾ ਆ। ਪਰ ਅਸਲੀ ਵੀ ਕਈ ਵਾਰੀ ਡੁੱਬ ਜਾਂਦਾ ਆ। ਕਦੋਂ ਡੁੱਬਦਾ ਆ? ਜਦੋਂ ਉਹ ਬਹੁਤ ਪੁਰਾਣਾ ਹੋ ਜਾਂਦਾ ਰੁਦਰਾਕਸ਼, ਉਹ ਹਲਕਾ ਹੋ ਜਾਂਦਾ, ਫਿਰ ਉਹ ਪਾਣੀ 'ਚ ਤਰਦਾ। ਸੋ ਇਸ ਨੂੰ ਅਸੀਂ ਹੰਡਰਡ ਪਰਸੈਂਟ ਸਾਇੰਟੀਫਿਕ ਨਹੀਂ ਮੰਨਦੇ। ਦੂਜੀ ਪਰਖ, ਛੇਦਾਂ ਦੀ ਪਰਖ। ਰੁਦਰਾਕਸ਼ ਦੇ ਇੱਕ ਸੈਂਟਰ ਦੇ ਵਿੱਚ ਇੱਕ ਸਿੱਧਾ ਰਸਤਾ ਹੋਣਾ ਚਾਹੀਦਾ, ਸਿੱਧੀ ਛੇਕ। ਅੱਖ ਕੋਲ ਲਿਜਾਓ, ਰੁਦਰਾਕਸ਼ ਦੇ ਉਸ ਛੇਕ ਨੂੰ ਦੇਖੋ, ਜੇ ਅੰਦਰਲਾ ਰਾਹ ਟੇਢਾ ਮੇਢਾ ਟੁੱਟਿਆ ਭੱਜਿਆ, ਉਹਨੂੰ ਘੁਣ ਲੱਗਾ, ਸਿਉਂਕ ਲੱਗੀ ਹੈ, ਤਾਂ ਉਹ ਨਕਲੀ ਹੈ ਜਾਂ ਸੰਪੂਰਨ ਹੈ, ਉਹ ਨਹੀਂ ਖਰੀਦਣਾ, ਉਹ ਖੰਡਿਤ ਹੈ ਜਾਂ ਨਕਲੀ ਹੈ। ਐਨਰਜੀ ਟੈਸਟ ਵੀ ਤੁਸੀਂ ਕਰੋਗੇ। ਖਰੀਦਣ ਲੱਗੇ ਹੋ, ਜਿੰਨੇ ਮੁਖੀ ਵੀ ਲਿਆ, ਤੁਹਾਨੂੰ ਦੱਸਿਆ ਤੁਹਾਡੇ ਜੋਤਸ਼ੀ ਨੇ, ਐਨਰਜੀ ਟੈਸਟ ਕਰਨੀ ਹੈ। ਹੱਥ ਦੇ ਵਿੱਚ ਉਸ ਰੁਦਰਾਕਸ਼ ਦੇ ਦਾਣੇ ਨੂੰ ਲਾਓ, ਸ਼ੁੱਧ ਹੱਥ ਹੋਣਾ ਚਾਹੀਦਾ ਸਾਫ਼, ਅੱਖਾਂ ਬੰਦ ਕਰੋ। ਜੇ ਮਨ ਸ਼ਾਂਤ ਹੋ ਗਿਆ, ਤੁਹਾਨੂੰ ਲਾਈਟ ਊਰਜਾ ਮਹਿਸੂਸ ਹੋ ਰਹੀ ਹੈ, ਹਲਕੀ ਹੀਟ ਮਹਿਸੂਸ ਹੋ ਰਹੀ ਹੈ, ਇੱਕ ਨਾ ਤਪਸ਼ ਦੀ ਲਹਿਰ ਸਿਰ ਤੋਂ ਪੈਰਾਂ ਤੱਕ ਗਈ, ਤਦ ਉਹ ਅਸਲੀ ਹੈ। ਗ੍ਰੰਥਾਂ ਅਨੁਸਾਰ ਰੁਦਰਾਕਸ਼ ਨੂੰ ਜੀਵੰਤ ਬੀਜ ਕਿਹਾ, ਪੂਰੇ ਦਾ ਪੂਰਾ ਰੁੱਖ ਤੁਹਾਡੀ ਹਥੇਲੀ ਤੇ ਆ, ਜਿਸ ਦੇ ਵਿੱਚ ਵਾਈਬ੍ਰੇਸ਼ਨਸ ਨੇ, ਪੋਜ਼ਿਟਿਵ ਐਨਰਜੀ ਹੈ, ਇਹ ਕੰਪਨ ਹੁੰਦੀ ਹੈ ਇਹਦੇ ਵਿੱਚ। ਵੀਡੀਓ ਦੇ ਇਸ ਹਿੱਸੇ 'ਚ ਮੈਂ ਹੁਣ ਦੱਸਣ ਜਾ ਰਹੀ ਹਾਂ ਹਰ ਰਾਸ਼ੀ ਦੇ ਗ੍ਰਹਿ ਅਨੁਸਾਰ, ਪੂਰੀ ਕੈਲਕੂਲੇਸ਼ਨਾਂ ਨਾਲ ਪੇਸ਼ ਹੋ ਰਹੀ ਹਾਂ ਤੁਹਾਡੇ ਅੱਗੇ। ਹਰ ਰਾਸ਼ੀ ਦੇ ਗ੍ਰਹਿ ਅਨੁਸਾਰ ਸੁਝਾਇਆ ਮੁਖੀ ਰੁਦਰਾਕਸ਼ ਤੇ ਉਸ ਦਾ ਆਤਮਿਕ ਤੇ ਭੌਤਿਕ ਲਾਭ ਦੱਸਣ ਜਾ ਰਹੀ ਹਾਂ। ਧਿਆਨ ਨਾਲ ਸੁਣਨਾ, ਟਿਕ ਕੇ ਸੁਣਨਾ, ਹੋ ਸਕੇ ਤਾਂ ਧਾਰਨ ਕਰ ਲੈਣਾ ਇਸ ਵਿਧੀ ਅਨੁਸਾਰ, ਪਰ ਖਰੀਦਣਾ ਸੁਚੇਤ ਹੈ ਹੋ ਕੇ। ਮੇਖ ਰਾਸ਼ੀ ਵਾਲਿਓ, ਤੁਹਾਡਾ ਸ਼ਾਸਕ ਗ੍ਰਹਿ ਮੰਗਲ ਹੈ। ਤੁਸੀਂ ਤਿੰਨ ਮੁਖੀ ਰੁਦਰਾਕਸ਼ ਪਾ ਸਕਦੇ ਹੋ ਬਿਨਾਂ ਝਿਜਕ, ਪਰ ਅਸਲੀ ਹੋਵੇ, ਪਛਾਣ ਦੱਸ ਦਿੱਤੀ ਹੈ, ਉਹ ਕਰਵਾ ਲਓ। ਵਿਸ਼ੇਸ਼ ਲਾਭ ਕੀ ਹੋਣਾ? ਜਦੋਂ ਤੁਸੀਂ ਮੇਖ ਰਾਸ਼ੀ ਵਾਲਿਓ ਤਿੰਨ ਮੁਖੀ ਰੁਦਰਾਕਸ਼ ਪਾਓਗੇ ਤਾਂ ਅਗਨੀ ਦੇਵ ਦਾ ਇਹ ਪ੍ਰਤੀਕ ਮੰਨਿਆ ਗਿਆ ਆ। ਇਹ ਰਾਸ਼ੀ ਵਾਲੇ ਲੋਕ ਅਕਸਰ ਗੁੱਸੇ ਵਾਲੇ ਹੁੰਦੇ ਆ, ਤੇਜ਼ ਹੁੰਦੇ ਆ, ਹੰਕਾਰੀ ਸੁਭਾਅ ਦੇ ਹੁੰਦੇ ਆ। ਜਦੋਂ ਹੀ ਤੁਸੀਂ ਤਿੰਨ ਮੁਖੀ ਰੁਦਰਾਕਸ਼ ਧਾਰਨ ਕਰੋਗੇ, ਮੰਗਲ ਦੀ ਤੀਬਰਤਾ ਸੰਤੁਲਿਤ ਹੋਏਗੀ, ਆਪਾਂ ਘਟਾਉਣੀ ਨਹੀਂ, ਗ੍ਰਹਿ ਨੂੰ ਦਬਾਉਣਾ ਥੋੜ੍ਹਾ ਹੈ, ਸੰਤੁਲਨ ਕਰਨਾ ਹੈ। ਗੁੱਸਾ ਘਟੇਗਾ ਤੇ ਸਫਲਤਾ ਦੇ ਮੌਕੇ ਸਹੀ ਦਿਸ਼ਾ ਲੈਣਗੇ। ਇਹ ਪੁਰਾਣੇ ਕਰਮਾਂ ਦਾ ਦੋਸ਼ ਸਾਫ਼ ਕਰੇਗਾ ਤੁਹਾਡਾ ਤੇ ਮਨ ਦੇ ਵਿੱਚ ਧੀਰਜ ਲਿਆਏਗਾ। ਬ੍ਰਿਖ ਰਾਸ਼ੀ ਵਾਲਿਓ, ਤੁਹਾਡਾ ਸ਼ਾਸਕ ਗ੍ਰਹਿ ਸ਼ੁੱਕਰ ਆ। ਸੁਝਾਇਆ ਗਿਆ ਰੁਦਰਾਕਸ਼ ਡਾਕਟਰ ਤੇਰਾਂ ਕੌਰ ਵੱਲੋਂ ਤੁਹਾਨੂੰ ਪਾਉਣਾ ਹੈ ਤੁਸੀਂ ਛੇ ਮੁਖੀ। ਵਿਸ਼ੇਸ਼ ਲਾਭ ਕੀ ਹੋਏਗਾ? ਛੇ ਮੁਖੀ ਰੁਦਰਾਕਸ਼ ਕਾਰਤਿਕੇ ਦੇਵ ਦਾ ਪ੍ਰਤੀਕ ਹੈ। ਇਹ ਰਾਸ਼ੀ ਵਾਲਿਆਂ ਦੇ ਜੀਵਨ 'ਚ ਆਕਰਸ਼ਣ ਲਿਆਉਂਦਾ, ਸੁੰਦਰਤਾ ਦਿੰਦਾ ਤੇ ਰਿਸ਼ਤਿਆਂ ਦੀ ਪ੍ਰਮੁੱਖਤਾ ਰਹਿੰਦੀ ਆ। ਛੇ ਮੁਖੀ ਰੁਦਰਾਕਸ਼ ਜਦੋਂ ਬ੍ਰਿਖ ਰਾਸ਼ੀ ਵਾਲਿਓ ਪਾਉਂਗੇ ਤਾਂ ਤੁਹਾਨੂੰ ਸ਼ੁੱਕਰ ਦੀ ਊਰਜਾ ਦਾ ਸਹੀ ਪ੍ਰਯੋਗ ਸਿਖਾਏਗਾ। ਇਹਦੇ ਨਾਲ ਪ੍ਰੇਮ 'ਚ ਸਥਿਰਤਾ ਆ ਜਾਏਗੀ, ਜਿਹੜੇ ਰਿਸ਼ਤਿਆਂ ਦੀ ਟੁੱਟ ਭੱਜ ਉਹ ਖਤਮ ਹੋ ਜਾਏਗੀ। ਤੁਹਾਨੂੰ ਯੂਜ਼ ਐਂਡ ਥਰੋ ਵਾਲੀ ਸਥਿਤੀ 'ਚੋਂ ਕਈ ਵਾਰੀ ਲੰਘਣਾ ਪੈਂਦਾ, ਉਹ ਨੌਬਤ ਨਹੀਂ ਆਏਗੀ। ਧਨ ਦੇ ਵਿੱਚ ਵਾਧਾ ਹੋਏਗਾ ਤੇ ਸਿਹਤ ਦੇ ਵਿੱਚ ਸੁਧਾਰ ਹੋਣਾ ਸ਼ੁਰੂ ਹੋ ਜਾਏਗਾ। ਤੀਸਰੀ ਰਾਸ਼ੀ ਹੈ ਮਿਥੁਨ। ਤੁਹਾਡਾ ਸ਼ਾਸਕ ਗ੍ਰਹਿ ਬੁੱਧ। ਤੁਹਾਡੇ ਲਈ ਰਿਕਮੈਂਡੇਸ਼ਨ ਡਾਕਟਰ ਤੇਰਾਂ ਕੌਰ ਵੱਲੋਂ ਹੈ ਚਾਰ ਮੁਖੀ ਰੁਦਰਾਕਸ਼। ਵਿਸ਼ੇਸ਼ ਲਾਭ ਤੁਹਾਨੂੰ ਇਹ ਹੋਣਗੇ ਕਿ ਜਦੋਂ ਤੁਸੀਂ ਚਾਰ ਮੁਖੀ ਰੁਦਰਾਕਸ਼, ਕਿਉਂਕਿ ਬ੍ਰਹਮਾ ਜੀ ਦਾ ਪ੍ਰਤੀਕ ਹੈ, ਤੇ ਤੁਸੀਂ ਮਿਥੁਨ ਰਾਸ਼ੀ ਵਾਲਿਓ ਬੜੇ ਹੁੰਦੇ ਹੋ ਚੁਸਤ, ਬੁਰਾ ਨਹੀਂ ਮਨਾਉਣਾ, ਸਕੈਨ ਕਰਕੇ ਦੱਸਦੀ ਹਾਂ, ਅੱਖਾਂ ਦੀ ਸਕੈਨਿੰਗ। ਸੋ ਤੁਸੀਂ ਲੋਕ ਚੁਸਤ ਹੁੰਦੇ ਹੋ, ਬੁੱਧੀਮਾਨ ਹੁੰਦੇ ਹੋ, ਪਰ ਕਈ ਵਾਰੀ ਨਾ ਉਲਝਣ 'ਚ ਫਸੇ ਰਹਿੰਦੇ ਹੋ। ਐਸਾ ਤਾਣਾ ਬਾਣਾ, ਤਾਣਾ ਪੇਟਾ ਸਾਰਾ ਉਲਝਿਆ ਹੁੰਦਾ ਤੁਹਾਡਾ, ਕਿਉਂਕਿ ਚੁਸਤ ਚਲਾਕੀਆਂ ਕਈ ਵਾਰੀ ਮਹਿੰਗੀਆਂ ਪੈ ਜਾਂਦੀਆਂ ਨਾ। ਬੁੱਧੀਮਤਾ ਨੂੰ ਵੀ ਤਾਂ ਬੈਲੈਂਸਡ ਹੋ ਕੇ ਵਰਤਣਾ ਚਾਹੀਦਾ ਨਾ। ਸੋ ਚਾਰ ਮੁਖੀ ਰੁਦਰਾਕਸ਼ ਤੁਹਾਡੀ ਸੋਚ ਨੂੰ ਸਾਫ਼ ਕਰੇਗਾ, ਵਿਚਾਰਾਂ ਦੀ ਗਹਿਰਾਈ ਲਿਆਏਗਾ ਤੇ ਬੋਲਣ 'ਚ ਜ਼ੁਬਾਨ 'ਚ ਮਿਠਾਸ ਪ੍ਰਦਾਨ ਕਰੇਗਾ। ਖਾਸ ਕਰਕੇ ਮਿਥੁਨ ਰਾਸ਼ੀ ਵਾਲੇ ਜਿਹੜੇ ਵਿਦਿਆਰਥੀ ਨਲਾਇਕ ਆ ਨਾ, ਪੜ੍ਹਦੇ ਨਹੀਂ ਜਾਂ ਰਾਈਟਰਸ ਨੇ, ਉਹ ਪਾ ਸਕਦੇ ਆ, ਉਹਨਾਂ ਲਈ ਬਹੁਤ ਸ਼ੁਭ ਆ। ਕਰਕ ਰਾਸ਼ੀ ਦੀ ਵਾਰੀ ਆ ਗਈ। ਤੁਹਾਡਾ ਸ਼ਾਸਕ ਗ੍ਰਹਿ ਚੰਦਰਮਾ ਆ। ਤੁਹਾਡੇ ਲਈ ਡਾਕਟਰ ਤੇਰਾਂ ਕੌਰ ਵੱਲੋਂ ਸੁਝਾਇਆ ਰੁਦਰਾਕਸ਼ ਹੈ ਦੋ ਮੁਖੀ। ਦੋ ਮੁਖੀ ਇਸ ਕਰਕੇ ਕਿਉਂਕਿ ਇਹ ਅਰਧ ਨਾਰੀਸ਼ਵਰ ਸ਼ਿਵ ਪਾਰਵਤੀ ਦਾ ਇੱਕ ਰੂਪ ਆ, ਟੂ ਇਨ ਵਨ। ਦੋ ਮੁਖੀ ਰੁਦਰਾਕਸ਼ ਜਣੇ ਖਣੇ ਨੇ ਨਹੀਂ ਪਾਉਣਾ। ਪਹਿਲਾਂ ਵੀ ਮੈਂ ਵੀਡੀਓ ਬਣਾਈ ਹੈ ਕਿ ਹਰ ਉਪਾਅ ਹਰੇਕ ਰਾਸ਼ੀ ਲਈ ਨਹੀਂ ਹੈ। ਸੁਣ ਲਿਆ ਕਰੋ ਨਾ, ਫੋਲੋ ਕਰੋ। ਮੈਨੂੰ ਤਾਂ ਵੀਡੀਓ ਬਣਾਉਣ ਦਾ ਤਾਂ ਫਾਇਦਾ ਜੇ ਤੁਸੀਂ ਫੋਲੋ ਕਰੋ, ਕਿਉਂਕਿ ਮੇਰੀਆਂ ਹੰਡਰਡ ਪਰਸੈਂਟ ਸਟੀਕ ਵੀਡੀਓਜ਼ ਹੁੰਦੀਆਂ। ਮੈਂ ਰਾਸ਼ੀ ਫਲ ਨਹੀਂ ਦੱਸਦੀ, ਮੈਂ ਗਿਆਨ ਦੀਆਂ ਗੱਲਾਂ ਦੱਸਦੀ ਹਾਂ। ਜੋ ਓਵਰ ਰਾਸ਼ੀ ਤਾਂ ਤੁਹਾਨੂੰ ਇੱਕ ਦਿਨ ਦਾ ਮਾਰਗਦਰਸ਼ਨ ਕਰੇਗੀ, ਮੈਂ ਤੁਹਾਨੂੰ ਸਮੁੱਚੇ ਜੀਵਨ ਦਾ ਮਾਰਗਦਰਸ਼ਨ ਦੇ ਰਹੀ ਹਾਂ। ਸੋ ਕਰਕ ਰਾਸ਼ੀ ਵਾਲਿਆਂ ਲਈ, ਕਿਉਂਕਿ ਤੁਸੀਂ ਜਜ਼ਬਾਤੀ ਹੁੰਦੇ ਹੋ, ਓਵਰ ਸੈਂਸਿਟਿਵ ਹੁੰਦੇ ਹੋ, ਰੋਂਦੂ ਹੁੰਦੇ ਹੋ, ਤੁਹਾਡਾ ਮਾਨਸਿਕ ਉਤਰਾਅ ਚੜ੍ਹਾਅ ਬਹੁਤ ਜ਼ਿਆਦਾ ਰਹਿੰਦਾ ਆ। ਸੋ ਦੋ ਮੁਖੀ ਰੁਦਰਾਕਸ਼ ਜਦੋਂ ਪਾਓਗੇ, ਮਨ ਦੀ ਸ਼ਾਂਤੀ ਬਣੂਗੀ, ਪਰਿਵਾਰਕ ਸੁੱਖ ਮਿਲਣਗੇ, ਰਿਸ਼ਤਿਆਂ 'ਚ ਏਕਤਾ ਆ ਜਾਏਗੀ। ਸਿੰਘ ਰਾਸ਼ੀ ਦੀ ਵਾਰੀ ਆ ਗਈ। ਤੁਹਾਡਾ ਸ਼ਾਸਕ ਗ੍ਰਹਿ ਹੈ ਸੂਰਜ। ਡਾਕਟਰ ਤੇਰਾਂ ਕੌਰ ਵੱਲੋਂ ਸੁਝਾਇਆ ਗਿਆ ਰੁਦਰਾਕਸ਼ ਹੈ ਬਾਰਾਂ ਮੁਖੀ। ਸੁਣ ਰਹੇ ਹੋ ਨਾ ਲਿਓ ਵਾਲਿਓ, ਬਾਰਾਂ ਮੁਖੀ ਰੁਦਰਾਕਸ਼ ਪਾ ਸਕਦੇ ਹੋ। ਬਾਰਾਂ ਮੁਖੀ ਰੁਦਰਾਕਸ਼ ਅਸਲ 'ਚ ਸੂਰਜ ਦਾ ਪ੍ਰਤੀਕ ਹੈ। ਸਿੰਘ ਰਾਸ਼ੀ ਵਾਲੇ ਜਨਮ ਤੋਂ ਹੀ ਜਿੱਦਾਂ ਨੇਤਰਤਵਸ਼ੀਲ ਹੁੰਦੇ ਆ, ਪਰ ਕਈ ਵਾਰੀ ਹੰਕਾਰ ਆ ਜਾਂਦਾ ਕਿ ਮੈਨੂੰ ਜ਼ਿੰਮੇਵਾਰੀ ਸੌਂਪੀ ਹੈ, ਇਹਦੇ ਮਤਲਬ ਹਉਮੈ ਦਾ ਸ਼ਿਕਾਰ ਹੋ ਗਏ ਤੁਸੀਂ। ਗਰੂਰ ਜਦੋਂ ਆ ਗਿਆ ਤਾਂ ਤੁਹਾਡੀ ਸਫਲਤਾ 'ਚ ਰੁਕਾਵਟਾਂ ਪੈਣੀਆਂ ਸ਼ੁਰੂ ਹੋ ਜਾਂਦੀਆਂ। ਬਾਰਾਂ ਮੁਖੀ ਰੁਦਰਾਕਸ਼ ਦੇ ਨਾਲ ਹੰਕਾਰ ਨਿਵਾਰਨ ਹੋਏਗਾ, ਆਤਮ ਵਿਸ਼ਵਾਸ ਆਏਗਾ ਤੇ ਤੁਹਾਡੇ ਕੁੱਲ ਪ੍ਰਤਾਪ 'ਚ ਵਾਧਾ ਹੋਏਗਾ। ਇਹ ਤੁਸੀਂ ਜਿਹੜੇ ਐਡਮਿਨਿਸਟ੍ਰੇਟਿਵ ਜੌਬਸ ਹੁੰਦੇ ਨਾ ਡਿਸਟ੍ਰਿਕਟ ਲੈਵਲ ਦੀ ਜਾਂ ਗੌਰਮੈਂਟ ਕਾਲਜਾਂ ਦੇ ਵਿੱਚ ਕਾਰਜਸ ਵਿੱਚ ਲੱਗੇ ਹੁੰਦੇ ਆ, ਸਰਕਾਰੀ ਕਾਰਜ 'ਚ, ਤਾਂ ਉੱਥੇ ਸਫਲਤਾ ਮਿਲਦੀ ਹੋ। ਸਲਿੱਪ ਆਫ ਟੰਗ ਹੋ ਗਿਆ, ਕੋਈ ਗੱਲ ਨਹੀਂ। ਕੰਨਿਆ ਰਾਸ਼ੀ ਵਾਲਿਓ, ਸ਼ਾਸਕ ਤੁਹਾਡਾ ਬੁੱਧ ਗ੍ਰਹਿ ਆ। ਡਾਕਟਰ ਤੇਰਾ ਕੌਰ ਸੁਝਾ ਰਹੀ ਹੈ ਤੁਹਾਨੂੰ ਚਾਰ ਮੁਖੀ ਰੁਦਰਾਕਸ਼। ਕੰਨਿਆ ਰਾਸ਼ੀ ਵਾਲੇ ਕਿਉਂਕਿ ਵਿਸ਼ਲੇਸ਼ਣਸ਼ੀਲ ਆ, ਬੜੇ ਕੈਲਕੂਲੇਟਿਵ, ਦੂਜਿਆਂ ਦੀਆਂ ਗਲਤੀਆਂ ਬਹੁਤ ਕਰਦੇ ਆ ਤੇ ਪਰਫੈਕਸ਼ਨਿਸਟ ਹੁੰਦੇ ਆ, ਆਪਣੇ ਆਪ ਨੂੰ ਮੰਨਦੇ ਆ। ਚਾਰ ਮੁਖੀ ਰੁਦਰਾਕਸ਼ ਨਾਲ ਤੁਹਾਨੂੰ ਮਨ ਦੀ ਸ਼ਾਂਤੀ ਮਿਲੇਗੀ। ਤੁਸੀਂ ਜ਼ਰੂਰਤ ਤੋਂ ਵੱਧ ਚਿੰਤਾ ਕਰਦੇ ਹੋ, ਉਹ ਘੱਟ ਜਾਣੀ ਹੈ। ਫੈਸਲੇ ਸਹੀ ਨਹੀਂ ਲੈ ਪਾਉਂਦੇ, ਫੈਸਲੇ ਕਰਨ ਦੀ ਸ਼ਕਤੀ ਤੁਹਾਡੀ ਵੱਧ ਜਾਊਗੀ। ਜਿਹੜੇ ਖਾਸ ਕਰਕੇ ਕੰਨਿਆ ਰਾਸ਼ੀ ਵਾਲੇ ਸਟੂਡੈਂਟ ਨੇ, ਟੀਚਰਸ ਨੇ ਤੇ ਸਾਇੰਟਿਸਟ ਨੇ, ਉਸ ਸੁਭਾਅ ਦੇ ਲੋਕ ਇਹ ਰੁਦਰਾਕਸ਼ ਆਸਾਨੀ ਨਾਲ ਧਾਰਨ ਕਰ ਸਕਣਗੇ। ਤੁਲਾ ਰਾਸ਼ੀ ਦੀ ਵਾਰੀ ਆ ਗਈ। ਤੁਹਾਡਾ ਸ਼ਾਸਕ ਗ੍ਰਹਿ ਹੈ ਸ਼ੁੱਕਰ। ਸੁਝਾਇਆ ਗ੍ਰਹਿ ਗਿਆ ਜਿਹੜਾ ਰੁਦਰਾਕਸ਼ ਹੈ ਮੇਰੇ ਵੱਲੋਂ, ਉਹ ਹੈ ਛੇਮੁਖੀ। ਛੇਮੁਖੀ ਰੁਦਰਾਕਸ਼ ਦਾ ਲਾਭ ਇਹ ਹੈ ਕਿ ਇਸ ਰਾਸ਼ੀ ਦੇ ਲੋਕਾਂ ਦੇ ਜੀਵਨ 'ਚ ਸੰਤੁਲਨ ਲਿਆਉਂਦਾ ਤੇ ਆਕਰਸ਼ਣ ਬਣਾਉਂਦਾ। ਇਹ ਸ਼ੁੱਕਰ ਦੀ ਕਲਾ, ਰੁਚੀ, ਸੁੰਦਰਤਾ ਤੇ ਰਿਸ਼ਤਿਆਂ 'ਚ ਸਥਿਰਤਾ ਲਿਆਉਂਦਾ ਹੈ। ਤੁਲਾ ਰਾਸ਼ੀ ਵਾਲਿਆਂ ਲਈ ਇਹ ਰੁਦਰਾਕਸ਼ ਸੌਖੇ ਮਿੱਠੇ ਬੋਲ ਬੋਲਣ ਦੇ ਉਹਨਾਂ ਨੂੰ ਅਕਲ ਦਿੰਦਾ, ਸੁਖੀ ਪਰਿਵਾਰ ਬਣਾਉਂਦਾ ਉਹਨਾਂ ਦਾ ਤੇ ਆਰਥਿਕ ਉੱਨਤੀ ਦਾ ਕਾਰਨ ਬਣਦਾ। ਵ੍ਰਿਸ਼ਚਿਕ ਰਾਸ਼ੀ ਮੰਗਲ ਦੀ ਰਾਸ਼ੀ ਹੈ। ਤੁਸੀਂ ਪਾ ਸਕਦੇ ਹੋ ਤਿੰਨ ਮੁਖੀ ਰੁਦਰਾਕਸ਼, ਤੁਹਾਨੂੰ ਫਾਇਦਾ ਹੋਏਗਾ। ਤੁਸੀਂ ਕਿਉਂਕਿ ਗਹਿਰੇ ਹੁੰਦੇ ਹੋ, ਬੜੀ ਡੀਪ, ਤੁਹਾਡੇ ਮਨ ਦੀਆਂ ਪਰਤਾਂ ਨਹੀਂ ਕੋਈ ਪੜ੍ਹ ਸਕਦਾ ਕਿ ਅੰਦਰ ਕੀ ਚੱਲ ਰਿਹਾ। ਮੀਥਣੇ ਨਹੀਂ ਹੁੰਦੇ ਜਿੱਦਾਂ, ਗੁਪਤ ਮਨੀ ਤੇ ਭਾਵਨਾਤਮਕ ਹੁੰਦੇ ਹੋ ਤੁਸੀਂ। ਤਿੰਨ ਮੁਖੀ ਰੁਦਰਾਕਸ਼ ਤੁਹਾਡੇ ਮਨ ਦੇ ਜਿਹੜਾ ਜਲੇ ਭਾਗਾਂ ਨੂੰ ਠੰਡਾ ਕਰੇਗਾ ਤੇ ਨੈਗੇਟਿਵਿਟੀ ਤੁਹਾਡੀ ਖਤਮ ਕਰ ਦੇਗਾ। ਜੀਵਨ ਦੇ ਵਿੱਚ ਆਤਮਿਕ ਹਿੰਮਤ ਵਧੇਗੀ। ਸ਼ਿਵ ਪੁਰਾਣ ਅਨੁਸਾਰ ਜ਼ਿਕਰ ਆਉਂਦਾ ਹੈ ਕਿ ਜਿਹੜਾ ਤਿੰਨ ਮੁਖੀ ਰੁਦਰਾਕਸ਼ ਹੈ, ਇਹ ਪੁਰਾਣੇ ਕਰਮ ਦੋਸ਼ ਵੀ ਨਿਵਾਰ ਦਿੰਦਾ ਹੈ, ਇਸ ਲਈ ਸ਼੍ਰੇਸ਼ਟ ਹੈ, ਪਾ ਲਓ। ਧਨੂ ਰਾਸ਼ੀ ਵਾਲਿਓ, ਸ਼ਾਸਕ ਗ੍ਰਹਿ ਗੁਰੂ ਆ। ਡਾਕਟਰ ਤੇਰਾਂ ਕੋਲੋਂ ਵੱਲੋਂ ਰਿਕਮੈਂਡਡ ਰੁਦਰਾਕਸ਼ ਹੈ ਪੰਜਮੁਖੀ। ਵਿਸ਼ੇਸ਼ ਲਾਭ ਹੈ ਕੀ ਹੈ ਕਿ ਪੰਜਮੁਖੀ ਰੁਦਰਾਕਸ਼ ਕਲਾਗਨੀ ਕਲਾਗਨੀ ਰੁਦਰ ਦਾ ਪ੍ਰਤੀਕ ਹੈ। ਧਨੂ ਰਾਸ਼ੀ ਵਾਲੇ ਧਾਰਮਿਕ ਹੁੰਦੇ, ਆਦਰਸ਼ਵਾਦੀ ਹੁੰਦੇ, ਪਰ ਕਈ ਵਾਰੀ ਵਿਚਾਰੇ ਵਿਅਰਥ ਦੀਆਂ ਚਿੰਤਾਵਾਂ 'ਚ ਫਸੇ ਰਹਿੰਦੇ ਆ। ਪੰਜ ਮੁਖੀ ਰੁਦਰਾਕਸ਼ ਦੇ ਨਾਲ ਤੁਹਾਡੇ ਵਿਚਾਰਾਂ 'ਚ ਸਧਾਰਨਤਾ ਆਏਗੀ, ਟਰਾਂਸਪੇਰੈਂਸੀ ਆਏਗੀ, ਤੁਹਾਡਾ ਮੈਡੀਟੇਸ਼ਨ ਕਰਨ ਲਈ ਧਿਆਨ ਵਧੇਗਾ, ਇਕਾਗਰਤਾ ਆਏਗੀ। ਸੋ ਇਹ ਤੁਹਾਡੀ ਆਤਮਿਕਤਾ, ਗਿਆਨ ਤੇ ਸ਼ਾਂਤੀ ਪ੍ਰਦਾਨ ਕਰਨ ਲਈ ਕਾਰਗਰ ਸਿੱਧ ਹੋ ਸਕਦਾ ਹੈ। ਮਕਰ ਰਾਸ਼ੀ ਦੀ ਵਾਰੀ ਆ ਗਈ। ਸ਼ਾਸਕ ਗ੍ਰਹਿ ਹੈ ਸ਼ਨੀ। ਡਾਕਟਰ ਤੇਰਾਂ ਕੌਰ ਰਿਕਮੈਂਡ ਕਰ ਰਹੀ ਹੈ ਰੁਦਰਾਕਸ਼ ਤੁਹਾਨੂੰ ਸਤਮੁਖੀ। ਵਿਸ਼ੇਸ਼ ਲਾਭ ਕੀ ਹੋਏਗਾ? ਸਤਮੁਖੀ ਰੁਦਰਾਕਸ਼ ਮਹਾਲਕਸ਼ਮੀ ਦਾ ਪ੍ਰਤੀਕ ਆ ਤੇ ਮਕਰ ਰਾਸ਼ੀ ਵਾਲਿਆਂ ਲਈ ਇਹ ਕਰਜ਼ਾ, ਡਰ, ਸ਼ਨੀ ਦੋਸ਼ ਤੋਂ ਮੁਕਤੀ ਦਿੰਦਾ। ਹੁਣ ਇਹ ਨਾ ਸੋਚਿਓ ਜਦੋਂ ਮਹਾਲਕਸ਼ਮੀ ਦਾ ਕਹਿਤਾ, ਪੈਸੇ ਦੀ ਗੱਲ ਕਰਤੀ ਤਾਂ ਬਾਕੀ ਰਾਸ਼ੀ ਵਾਲਿਆਂ ਦਾ ਫਿਰ ਮਨ ਕਰਿਆ ਵੇ। ਨਹੀਂ ਨਹੀਂ, ਨੈਵਰ। ਜੋ ਕਿਹਾ ਉਹੀ ਪਾਉਣਾ ਤੁਸੀਂ।
ਕੈਲਕੂਲੇਸ਼ਨਾਂ ਕਰਕੇ ਹੀ ਮੈਂ ਦੱਸਦੀ ਹੁੰਦੀ ਹਾਂ ਜਦੋਂ ਵੀਡੀਓ ਬਣਾਉਂਦੀ ਹਾਂ। ਹੋਮਵਰਕ ਕਈ ਘੰਟਿਆਂ ਦਾ ਮੇਰਾ ਇਸ ਪਿੱਛੇ ਹੁੰਦਾ ਹੈ। ਬਿਲਕੁਲ ਜਿੱਦਾਂ ਕੋਈ ਫਿਲਮ ਬਣਾਉਣ ਲਈ ਸਾਲਾਂ ਬੱਧੀ ਟਾਈਮ ਲੱਗਦਾ ਨਾ, ਇਸੇ ਤਰ੍ਹਾਂ ਇਹ ਵੀਡੀਓਜ਼ ਤੁਹਾਡੇ ਸਾਹਮਣੇ ਮੈਂ ਜਦੋਂ ਲਿਆਉਣੀ ਆ ਤਾਂ ਹੰਡਰਡ ਪਰਸੈਂਟ ਪੂਰੀ ਤਿਆਰੀ ਨਾਲ ਪੇਸ਼ ਕਰਦੀ ਹਾਂ। ਸੋ ਤੁਹਾਨੂੰ ਮਕਰ ਰਾਸ਼ੀ ਵਾਲਿਓ ਕਰਜ਼ਾ, ਡਰ ਤੇ ਸ਼ਨੀ ਦੋਸ਼ ਤੋਂ ਮੁਕਤ ਕਰੇਗਾ, ਆਰਥਿਕ ਉੱਨਤੀ ਹੋਏਗੀ, ਮਿਹਨਤ ਦਾ ਫਲ ਮਿਲੇਗਾ। ਇਹ ਰੁਦਰਾਕਸ਼ ਪਾ ਸਕਦੇ ਹੋ ਕਿਉਂਕਿ ਸ਼ਿਵ ਪੁਰਾਣ ਕਹਿੰਦਾ ਸਤਮੁਖੀ ਰੁਦਰਾਕਸ਼ ਧਾਰਨ ਕਰਨ ਨਾਲ ਗਰੀਬੀ ਤੇ ਰੁਕਾਵਟ ਦੋਨੋਂ ਦੂਰ ਹੁੰਦੇ ਆ, ਪਰ ਪਾਉਣਗੇ ਸਿਰਫ ਮਕਰ ਰਾਸ਼ੀ ਵਾਲੇ। ਕੁੰਭ ਰਾਸ਼ੀ ਦੀ ਵਾਰੀ ਆ ਗਈ। ਸ਼ਾਸਕ ਗ੍ਰਹਿ ਸ਼ਨੀ ਹੈ। ਡਾਕਟਰ ਤੇਰਾਂ ਕੌਰ ਰਿਕਮੈਂਡ ਕਰ ਰਹੀ ਹੈ ਸਤਮੁਖੀ ਜਾਂ ਗਿਆਰਾਂ ਮੁਖੀ ਵੀ ਪਾ ਸਕਦੇ ਹੋ, ਕਨਫਿਊਜ਼ਨ ਨਹੀਂ ਹੈ, ਦੋਨੋਂ ਆਪਸ਼ਨਸ ਤੁਹਾਡੇ ਲਈ ਦੀ ਬੈਸਟ ਨੇ। ਵਿਸ਼ੇਸ਼ ਲਾਭ ਹੈ। ਕੁੰਭ ਰਾਸ਼ੀ ਵਾਲੇ ਆਤਮਿਕ ਖੋਜੀ ਹੁੰਦੇ ਆ, ਅੰਤਰਮਨ ਅੰਦਰੋਂ ਖੋਜਦੇ ਆਪਣਾ ਆਪ, ਪਰ ਜੀਵਨ ਦੇ ਵਿੱਚ ਫਿਰ ਇਕੱਲੇ ਹੋ ਜਾਂਦੇ ਆ ਤੇ ਉਲਝਣਾਂ ਇਹਨਾਂ ਨੂੰ ਘੇਰ ਲੈਂਦੀਆਂ। ਸਤਮੁਖੀ ਰੁਦਰਾਕਸ਼ ਤੁਹਾਨੂੰ ਧਨ ਤੇ ਸਥਿਰਤਾ ਦੇਵੇਗਾ। ਜੇ ਤੁਸੀਂ ਗਿਆਰਾਂ ਮੁਖੀ ਰੁਦਰਾਕਸ਼ ਪਾ ਲੈਣੋ, ਪਾਉਣਾ ਐਟ ਏ ਟਾਈਮ ਇੱਕ ਹੀ ਹੈ। ਲਿਸਨ ਟੂ ਮੀ ਕੁੰਭ ਰਾਸ਼ੀ ਵਾਲਿਓ, ਜਾਂ ਸਤਮੁਖੀ ਪਾਓਗੇ ਜਾਂ ਗਿਆਰਾਂ ਮੁਖੀ, ਤੁਹਾਡੀ ਆਤਮਿਕ ਰੱਖਿਆ ਕਰੇਗਾ ਤੇ ਅੰਦਰਲੀ ਤਾਕਤ ਜਗਾਏਗਾ ਗਿਆਰਾਂ ਮੁਖੀ ਰੁਦਰਾਕਸ਼, ਕਿਉਂਕਿ ਇਹ ਇਕਾਦਸ਼ ਰੁਦਰ ਦਾ ਰੂਪ ਹੈ ਜੋ ਕਾਲ ਦੋਸ਼ ਤੋਂ, ਨਕਾਰਾਤਮਕ ਊਰਜਾ ਤੋਂ ਤੁਹਾਨੂੰ ਬਚਾਉਂਦਾ ਹੈ। ਮੀਨ ਰਾਸ਼ੀ ਵਾਲਿਆਂ ਦੀ ਵਾਰੀ ਆ ਗਈ। ਸ਼ਾਸਕ ਗ੍ਰਹਿ ਤੁਹਾਡਾ ਗੁਰੂ, ਰਿਕਮੈਂਡੇਸ਼ਨ ਮੇਰੇ ਵੱਲੋਂ ਪੰਜਮੁਖੀ ਜਾਂ ਗਿਆਰਾਂ ਮੁਖੀ। ਵਿਸ਼ੇਸ਼ ਲਾਭ ਮੀਨ ਰਾਸ਼ੀ ਵਾਲਿਆਂ ਨੂੰ ਹੋਣਾ, ਕਿਉਂਕਿ ਮੀਨ ਰਾਸ਼ੀ ਵਾਲੇ ਗੁਰੂ ਸੰਚਾਲਿਤ ਨੇ, ਨਰਮ ਦਿਲ ਦੇ ਹੁੰਦੇ ਆ, ਆਤਮਿਕਤਾ ਵੱਲ ਝੁਕਾਅ ਆ। ਪੰਜਮੁਖੀ ਰੁਦਰਾਕਸ਼ ਤੁਹਾਨੂੰ ਮਨ ਦੀ ਸ਼ਾਂਤੀ ਦੇਵੇਗਾ, ਧਾਰਮਿਕ ਗਿਆਨ ਦੇਵੇਗਾ। ਜੇ ਗਿਆਰਾਂ ਮੁਖੀ ਪਾ ਲਓਗੇ, ਐਟ ਏ ਟਾਈਮ ਇੱਕ ਪਾਉਣਾ ਆ, ਤਾਂ ਤੁਹਾਨੂੰ ਉੱਚ ਧਿਆਨ ਰੱਬ ਦੀ ਪ੍ਰਾਪਤੀ ਵੱਲ, ਪਰਮਾਤਮਾ ਦੀ ਆਰਾਧਨਾ ਵੱਲ ਲਿਜਾਏਗਾ। ਤੁਹਾਡੇ ਅੰਤঃਕਰਨ ਦੀ ਰੱਖਿਆ ਕਰੇਗਾ, ਅੰਦਰ ਹਲਚਲ ਜੋ ਉਸ ਤੋਂ ਬਚਾਏਗਾ। ਇਹ ਦੋਵੇਂ ਮਿਲ ਕੇ ਗੁਰੂ ਗ੍ਰਹਿ ਦੀ ਸ਼ੁਭਤਾ ਕਈ ਗੁਣਾ ਵਧਾ ਦਿੰਦੇ ਆ। ਇੱਕ ਰੇਅਰ ਉਪਾਅ ਦੱਸਦਾ, ਪਲੀਜ਼ ਇਹ ਵੀ ਨੋਟ ਕਰ ਲਓ, ਹੰਡਰਡ ਪਰਸੈਂਟ ਸਟੀਕ, ਅਸਰਕਾਰਕ, ਕਾਰਗਰ। ਦੁਖੀ ਸਾਰੇ ਆ, ਲਾਚਾਰ ਵੀ ਸਾਰੇ ਆ ਤੇ ਬੇਬਸ ਵੀ ਸਾਰੇ ਆ। ਮੇਰਾ ਇਹ ਫੀਲਡ ਆ, ਮੈਨੂੰ ਪਤਾ। ਹਰ ਰੋਜ਼ ਕੀ ਕਰਨਾ, ਰਾਤ ਨੂੰ ਰਾਸ਼ੀ ਕੋਈ ਵੀ ਹੈ, ਕਿਸੇ ਵੀ ਤਰੀਕ ਨੂੰ ਪੈਦਾ ਹੋਏ ਹੋ, ਕੋਈ ਗੱਲ ਨਹੀਂ, ਕੁਝ ਟੋਟਕੇ ਨੇ ਜਿਹੜੇ ਹਰ ਰਾਸ਼ੀ ਵਾਲੇ ਕਰ ਸਕਦੇ ਆ। ਹਰ ਰੋਜ਼ ਰਾਤ ਨੂੰ ਸੌਣ ਵਕਤ ਸਿਰਹਾਣੇ ਤੁਸੀਂ ਪਾਣੀ ਨਾਲ ਭਰੀ ਇੱਕ ਗੜਵੀ ਰੱਖਣੀ ਹੈ। ਉਸ ਪਾਣੀ ਨੂੰ ਢੱਕਣਾ ਬਿਲਕੁਲ ਨਹੀਂ ਹੈ, ਨਾ ਹੀ ਤੁਸੀਂ ਉਸ ਵਿੱਚੋਂ ਪਾਣੀ ਨੂੰ ਪੀਓਗੇ। ਹਰ ਰੋਜ਼ ਰੈਗੂਲਰ ਕਰੋਗੇ। ਸਵੇਰੇ ਪਾਣੀ ਚੱਕਿਆ, ਬੂਟਿਆਂ ਨੂੰ, ਗਮਲਿਆਂ ਨੂੰ ਜਾਂ ਵੱਡੇ ਰੁੱਖਾਂ ਨੂੰ ਪਾ ਦਿਓ। ਦੋ ਦਿਨ ਬਾਅਦ ਡਾਕਟਰ ਤੇਰਾਂ ਕੌਰ ਨੂੰ ਕਮੈਂਟ ਕਰਕੇ ਦੱਸੋਗੇ ਤੁਹਾਨੂੰ ਕਿੰਨਾ ਫਰਕ ਮਹਿਸੂਸ ਹੋਇਆ, ਚਾਹੇ ਨੈਗੇਟਿਵਿਟੀ ਹੈ, ਚਾਹੇ ਬਿਮਾਰ ਹੋ, ਚਾਹੇ ਲੋ ਫੀਲ ਕਰ ਰਹੇ ਹੋ। ਸੋ ਇਹ ਜਾਣਕਾਰੀ ਤੁਹਾਨੂੰ ਜੇ ਲਾਭਕਾਰੀ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਆਪਣੀ ਰਾਸ਼ੀ ਦੱਸੋਗੇ? ਨਹੀਂ ਦੱਸਦੇ, ਬੋਲਦੇ ਹੀ ਨਹੀਂ ਤੁਸੀਂ। ਤੇ ਦੱਸੋ ਤਾਂ ਸਹੀ ਤੁਹਾਨੂੰ ਕਿਹੜਾ ਮੁਖੀ ਰੁਦਰਾਕਸ਼ ਆਪਣੇ ਨਾਲ ਜੋੜ ਕੇ ਮੇਰੀ ਗੱਲ ਸੁਣਨ ਤੋਂ ਬਾਅਦ ਲੈ ਕੇ ਤੁਸੀਂ ਸੋਚਦੇ ਹੋ ਕਿ ਮੈਂ ਇਹ ਪਾਵਾਂਗੀ।
ਜਾਂ ਪਾਵਾਂਗਾ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਹਾਈਪ ਦੀ ਆਪਸ਼ਨ ਕੋਈ ਨਹੀਂ ਦਬਾ ਰਿਹਾ, ਪਤਾ ਨਹੀਂ ਕਿਉਂ। ਇਹ ਛੇ ਕੰਮ ਤੁਹਾਡੇ ਆ: ਲਾਈਕ ਕਰਨਾ, ਸ਼ੇਅਰ ਕਰਨਾ ਦੋ, ਤੀਜਾ ਕਮੈਂਟ, ਚੌਥਾ ਸਬਸਕ੍ਰਾਈਬ, ਪੰਜਵਾਂ ਹਾਈਪ, ਛੇਵਾਂ ਜੁਆਇਨ। ਛੇ ਕੰਮ ਤੁਹਾਡੇ, ਤੁਸੀਂ ਕਰ ਨਹੀਂ ਸਕਦੇ। ਉਂਗਲ ਅੰਗੂਠੇ ਦੇ ਨਾਲ ਦੀ ਪਹਿਲੀ ਹੈ, ਨਾਲ ਨਾਲ ਲਾਈਨਾਂ ਨੇ, ਇੱਕੋ ਹੀ ਲਾਈਕ ਵੀ ਉੱਥੇ, ਸਾਰਾ ਕੁਝ ਉੱਥੇ ਜਾਂਦਾ, ਧੁਰੋਂ ਸੇ ਸੱਜੇ ਤੋਂ ਖੱਬੇ ਵੱਲ, ਖੱਬੇ ਤੋਂ ਸੱਜੇ ਵੱਲ। ਇਹ ਦਬਾ ਦਿਓ, ਸਾਰੇ ਆਪਸ਼ਨਸ ਨੇ। ਅਗਲੀ ਵੀਡੀਓ 'ਚ ਮਿਲਦੇ ਹਾਂ ਇੱਕ ਹੋਰ ਵਿਲੱਖਣ ਵੈਦਿਕ ਰਾਜ ਨਾਲ। ਹਰ ਹਰ ਮਹਾਦੇਵ, ਰੱਖੋ ਆਪਣਾ ਖਿਆਲ। Till then bye bye. Rudraksha ਪਾਉਣਾ, ਧਿਆਨ ਨਾਲ ਪਾਉਣਾ, ਵੀਡੀਓ ਦਾ ਹਰ ਹਿੱਸਾ ਧਿਆਨ ਨਾਲ ਦੇਖੋ। Bye bye.